ਯਾਰ, ਅੱਜ ਤਰੀਕ ਹੈ 31 ਤੇ ਦਿਨ ਹੈਗਾ ਆਖਿਰਲਾ। ਹੈ ਡੈਡੀ? 2025 ਦੁਨੀਆ ਖਤਮ ਹੋ ਜਾਣੀ ਆ।
ਤੂੰ ਕੀ ਲੈਣਾ?
ਮੈਂ ਫਿਰ ਸਕੂਲ ਜਾਣਾ ਛੱਡਦਾ।
ਸਹਿਜ ਓਏ।
ਹਾਂ ਡੈਡੀ।
ਕੀ ਕਰਦਾ ਓਏ?
ਯਾਰ, ਮੈਂ ਸਮਾਧਿਕ ਪੜ੍ਹਦਾ ਸੀਗਾ।
ਅੱਛਾ, ਤੈਨੂੰ ਕੋਈ ਸਵਾਲ ਪੁੱਛਾਂ?
ਹਾਂ ਹਾਂ, ਪੁੱਛ।
ਪੱਕੀ ਗੱਲ ਆ?
ਹਾਂ, ਪੁੱਛ।
ਲੈ ਦੱਸ ਫਿਰ ਵੀ ਜਿਹੜਾ ਵਾਸਕੋ ਡੀ ਗਾਮਾ, ਉਹ ਭਾਰਤ ਕਦੋਂ ਵਾਪਸ ਪਹੁੰਚਿਆ ਸੀ?
ਹਾਂ, ਕਦੋਂ?
ਹਾਂ।
ਉਹ ਪਹੁੰਚਿਆ ਸੀ ਸਰਦੀਆਂ 'ਚ।
ਸਰਦੀਆਂ 'ਚ?
ਹਾਂ।
ਕਿਉਂ?
ਉਹਦੀ ਮੈਂ ਨਾ ਫੋਟੋ ਦੇਖੀ ਸੀ ਇੱਕ ਬੁੱਕ 'ਚ, ਉਹਦੇ ਕੋਟ ਪਾਇਆਗਾ।
ਉਹ ਭੈਣ ਦਾ ਯਾਰ, ਹੋਰ ਨਾ ਕਹਿੰਦੀ ਕਿਸੇ ਨੂੰ। ਵੱਡਾ ਸਮਾਜ ਸੇਵੀ।
ਡੈਡੀ, ਤੂੰ ਕੀ ਖਾਣਾ ਤੈਨੂੰ ਤੈਨੂੰ ਗੋਰੇ ਹੋਣਾ ਨਾਗਾ?
ਕਿਉਂ, ਮੰਨਦਾ ਹੈਗੀ ਨਾ ਚਿਹਰੇ ਤੇ ਗਲੋ?
ਉਹ ਤਾਂ ਹੈਗੀ, ਤੂੰ ਐਂ ਵੀ ਦੱਸ ਖਾਣਾ ਕੀ ਆ?
ਮੈਂ ਨਾ ਸਵੇਰੇ ਉੱਠ ਉੱਠ ਕੇ ਤਾਜ਼ੇ ਐਪਲ ਸੇਬ ਖਾਣਾ, ਸੇਬ।
ਅੱਛਾ।
ਹਾਂ।
ਤੇ ਦੋ ਐਪਲ ਹੋਰ ਖਾ ਲਿਆ ਕਰ।
ਕਿਉਂ?
ਸ਼ਾਮ ਨੂੰ ਤੇ ਦੁਪਹਿਰੇ।
ਕਾਹਤੋਂ?
ਤੇਰੀ ਧੌਣ ਤੇ ਗਿੱਟੇ ਸਾਫ਼ ਹੋ ਜਾਣਗੇ।
ਹੈਂ?
ਡੈਡੀ।
ਹਾਂ।
ਫੋਨ ਐਪਲ ਦਾ ਵਾ?
ਹਾਂ, ਐਪਲ ਦਾ ਨਵਾਂ ਲਿਆਂਦਾ।
ਤੇ ਦਿਖਾਈ ਬੜਾ ਹੈ।
ਦਿਖਾ ਦਾ ਬੰਦੇ ਦਾ ਝੀੜ ਨਾ ਮਾਰਦੀ ਇਹ ਤੇ।
ਨਹੀਂ ਨਹੀਂ, ਦਿਖਾ ਦੇ।
ਆ ਲੈ ਫੜ, ਵੇਖ ਲੈ।
ਯਾਰ, ਇੱਧਰੋਂ ਵੀ ਹੈ ਨੀਗਾ ਯਾਰ, ਇੱਧਰ ਵੀ ਹੈ ਨੀਗਾ, ਕਿੱਧਰ ਗਿਆ ਯਾਰ ਉਹ ਤਾਂ ਹੈ ਨਹੀਂ।
ਕੀ ਭਾਲਦਾ?
ਓਏ, ਜਿਹੜਾ ਐਪਲ ਵਾਲੇ ਫੋਨ 'ਚ ਐਪਲ ਹੁੰਦਾ ਉਹ ਭਾਲਦਾ ਯਾਰ, ਉਹ ਹੈ ਨੀ ਵਿੱਚ ਯਾਰ।
ਓਏ ਖਾਨ ਸੂਰਿਆ, ਖਾਣ ਵਾਲਾ ਐਪਲ ਨਹੀਂ, ਐਪਲ ਕੰਪਨੀ ਆ। ਹੇ ਆਹਾ ਹਾ, ਏ ਥੱਕ ਗਿਆ ਏ। ਹਾਂ। ਉਹ ਸਹਿਜ ਓਏ।
ਹਾਂ ਡੈਡੀ।
ਪਾਣੀ ਲੈ ਕੇ ਆ ਯਾਰ। ਆਏ, ਆਏ ਪਤਾ।
ਲਿਆਉਣਾ ਲਿਆਉਣਾ। ਲੈ ਡੈਡੀ ਪਾਣੀ।
ਓ ਯਾਰ, ਚੱਲ ਤੇ ਭਾਂਡੇ 'ਚ ਪਾਣੀ ਲੈ ਕੇ ਆ, ਤੜਕੇ ਦਾ ਮੈਂ ਪਾਣੀ ਨਹੀਂ ਪੀਤਾਗਾ। ਚੱਲ ਤੇ ਭਾਂਡੇ ਲੈ ਕੇ ਆ। ਮੈਂ ਪਾਣੀ ਨਹੀਂ ਪੀਤਾਗਾ, ਮਰੀ ਜਾਂਦਾ ਹੈ।
ਆ ਫੜੀ ਡੈਡੀ ਪਾਣੀ ਯਾਰ।
ਓ ਕੰਜਰ ਦਾ ਮੈਂ ਪਸ਼ੂ ਆ।
ਭੈਣ ਦਾ ਯਾਰ, ਸਰ ਤੂੰ ਹੀ ਬਣਾਗਾ ਉਸ ਘਰ ਵਾਲੀ ਵਾਸਤੇ ਵੀ ਛੱਡ ਦੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Mangal Matta। ਤੁਸੀਂ ਹੁਣੇ ਹੁਣੇ ਵੀਡੀਓ ਦੇਖੀ, ਕਮੇਡੀ ਕਲਿੱਪ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ। ਔਰ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਔਰ ਆਪਣੇ ਚੈਨਲ ਮੰਗਲ ਮੱਤੇ ਨੂੰ ਸਬਸਕ੍ਰਾਈਬ ਕਰਿਓ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਅਸੀਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਇੱਦਾਂ ਦੀ, ਤੁਸੀਂ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਬਹੁਤ ਵਧੀਆ ਵਿਊ ਆ ਵੀਡੀਓ ਦੇ, ਔਰ ਦੁਬਾਰਾ ਅੱਜ ਫੇਰ ਪਾਈ ਆ। ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ ਔਰ ਆਪਣੇ ਚੈਨਲ ਮੰਗਲ ਮੱਤੇ ਨੂੰ ਸਬਸਕ੍ਰਾਈਬ ਕਰਕੇ ਆਪਣੇ ਨਾਲ ਤੁਸੀਂ ਜੁੜ ਜਾਓ। ਤੁਹਾਨੂੰ ਹਰ ਰੋਜ਼ ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਤੁਹਾਡੇ ਲੈ ਕੇ ਸਾਹਮਣੇ ਅਸੀਂ ਪੇਸ਼ ਹੁੰਦੇ ਰਵਾਂਗੇ ਵਧੀਆ ਵਧੀਆ ਮੁੱਦਿਆਂ ਤੇ। ਸੋ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। Thank you.